ਸਿਆਸਤ 'ਚ ਆਮ ਤੌਰ ਤੇ ਅੰਕੜਿਆਂ ਦੀ ਖੇਡ ਹੁੰਦੀ ਹੈ। ਇਹ ਅੰਕੜਿਆਂ ਦੀ ਖੇਡ ਸੁਖਬੀਰ ਬਾਦਲ ਨੇ ਵੀ ਕੀਤੀ ਹੈ। ਇਹ ਗੱਲ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁਨੀਲ ਜਾਖੜ ਕਹਿ ਰਹੇ ਨੇ। ਜਾਖੜ ਦਾ ਕਹਿਣਾ ਕਿ ਸੁਖਬੀਰ ਬਾਦਲ ਨੇ ਜੋ ਬਿਜਲੀ ਸਸਤੀ ਬਾਰੇ ਬਿਆਨ ਦਿੱਤੇ ਨੇ, ਉਹ ਗਲਤ ਨੇ, ਉਹ ਅੰਕੜੇ ਗਲਤ ਪੇਸ਼ ਕੀਤੇ ਗਏ ਨੇ। ਸਾਡੇ ਨਾਲ ਸੁਨੀਲ ਜਾਖੜ ਨੇ। ਜਾਖੜ ਸਾਹਿਬ, ਉਹਨਾਂ ਨੇ ਅੰਕੜੇ ਪੇਸ਼ ਕੀਤੇ ਆ, ਤੁਸੀਂ ਕਹਿ ਰਹੇ ਹੋ ਝੂਠ ਨੇ ਉਹ।
ਮੈਂ ਕਹਿ ਰਿਹਾ ਵੀ ਉਹਨਾਂ ਨੇ ਅਸਲੀਅਤ ਲੋਕਾਂ ਦੇ ਸਾਹਮਣੇ ਨਹੀਂ ਰੱਖੀ, ਕਿਉਂਕਿ ਉਹਨਾਂ ਨੇ ਸਿਰਫ ਇੰਡਸਟਰੀ ਦੇ ਉੱਤੇ ਕੋਈ ਬੱਤੀ ਪੈਸੇ, ਅਠੱਤੀ ਪੈਸੇ ਰੇਟ ਘਟਾਏ ਹੈ, ਵੇਅਰ ਐਜ਼ ਪੰਜਾਬ ਦੇ ਅੰਦਰ ਇਕਾਹਠ ਲੱਖ ਲੋਕਾਂ ਦੇ ਘਰਾਂ 'ਚ ਘਰੇਲੂ ਕਨੈਕਸ਼ਨ ਹੈ ਤੇ ਦਸ ਲੱਖ ਦੇ ਕਰੀਬ ਜਿਹੜੇ ਦੁਕਾਨਦਾਰ ਹੈ, ਉਹਨਾਂ ਦੇ ਕਮਰਸ਼ੀਅਲ ਆਪਣੀ ਦੁਕਾਨਾਂ ਜਾਂ ਜਿੱਥੇ ਵੀ ਐਸਟੈਬਲਿਸ਼ਮੈਂਟ ਕੰਮ ਕਰਦੇ ਹੈ, ਉੱਥੇ ਉਹਨਾਂ ਕੋਲ ਦਸ ਲੱਖ ਕਨੈਕਸ਼ਨ ਹੈ। ਉਹਨਾਂ ਦੋਨਾਂ ਖਿੱਤਿਆਂ ਦੇ ਅੰਦਰ, ਚਾਹੇ ਘਰੇਲੂ ਬਿਜਲੀ ਹੈ ਚਾਹੇ ਉਹ ਕਮਰਸ਼ੀਅਲ ਬਿਜਲੀ ਹੈ, ਦੋਨਾਂ ਦੇ ਉੱਤੇ ਵਪਾਰਿਕ ਸੰਸਥਾਨਾਂ ਤੇ ਜਿਹੜੀ ਬਿਜਲੀ ਮਿਲਦੀ ਹੈ ਉਹ ਹਰਿਆਣਾ ਨਾਲੋਂ ਵੀ ਬਹੁਤ ਮਹਿੰਗੀ ਹੈ ਤੇ ਚੰਡੀਗੜ੍ਹ ਨਾਲੋਂ ਤਾਂ ਕਿਤੇ ਵੀ ਮਹਿੰਗੀ ਹੈ। ਤੇ ਚੰਡੀਗੜ੍ਹ ਇੱਕ ਇਹੋ ਜਿਹਾ ਹੈਗਾ ਜਿੱਥੇ ਉਹਨਾਂ ਕੋਲ ਆਪਣੀ ਕੋਈ ਬਿਜਲੀ ਨਹੀਂ, ਪਰ ਉਹਦੇ ਬਾਵਜੂਦ ਉਹ ਸਸਤੀ ਬਿਜਲੀ ਸਪਲਾਈ ਕਰ ਰਹੀ ਹੈ। ਤੇ ਹਰਿਆਣੇ ਦੇ ਅੰਦਰ ਉਹਨਾਂ ਕੋਲ ਸਸਤੀ ਜਿਹੜੀ ਪਾਣੀ ਦੀ ਬਿਜਲੀ ਹੈ, ਕਿਉਂਕਿ ਭਾਖੜਾ ਤੋਂ ਉਹਨਾਂ ਨੂੰ ਬੜਾ ਘੱਟ ਸ਼ੇਅਰ ਮਿਲਦਾ ਹੈ। ਇਕੱਲੇ ਪੰਜਾਬ ਨੂੰ ਸੱਠ ਫੀਸਦੀ ਬਿਜਲੀ ਜਿਹੜੀ ਭਾਖੜਾ ਤੋਂ ਪਾਣੀ ਜਿਹੜੀ ਪਨ ਬਿਜਲੀ ਹੈ, ਸਭ ਤੋਂ ਸਸਤੀ ਬਿਜਲੀ ਜਿਹੜੀ ਮੰਨੀ ਜਾਂਦੀ ਹੈ, ਉਹਦਾ ਸੱਠ ਫੀਸਦੀ ਸ਼ੇਅਰ ਪੰਜਾਬ ਨੂੰ ਮਿਲਦਾ ਹੈ। ਤੇ ਬਾਕੀ ਚਾਲੀ ਪਰਸੈਂਟ ਦੇ ਅੰਦਰ ਹਰਿਆਣਾ, ਰਾਜਸਥਾਨ ਤੇ ਦਿੱਲੀ ਤਿੰਨ ਗਵਰਨਮੈਂਟਸ ਨੂੰ ਤੇ ਚੰਡੀਗੜ੍ਹ ਇਹਨਾਂ ਨੂੰ ਮਿਲਦਾ ਹੈ। ਉਹਦੇ ਬਾਵਜੂਦ ਹਰਿਆਣੇ ਦੇ ਅੰਦਰ ਲੋਕਾਂ ਨੂੰ, ਆਮ ਜਿਹੜੇ ਲੋਕ ਹੈ, ਉਹਨਾਂ ਨੂੰ ਤਿੰਨ ਸੌ ਯੂਨਿਟ ਤਾਈਂ ਬਿਜਲੀ ਸਸਤੀ ਦਿੱਤੀ ਜਾ ਰਹੀ ਹੈ ਤੇ ਇਸੇ ਤਰ੍ਹਾਂ ਦੁਕਾਨਦਾਰਾਂ ਨੂੰ, ਜਿਹੜੇ ਵਪਾਰਿਕ ਸੰਸਥਾਨ ਹੈ, ਉਹਨਾਂ ਨੂੰ ਵੀ ਬਿਜਲੀ ਸਸਤੀ ਦਿੱਤੀ ਜਾ ਰਹੀ ਹੈ। ਜਦੋਂ ਕਿ ਸੁਖਬੀਰ ਬਾਦਲ ਜੀ ਦਾ ਕਲੇਮ ਸੀਗਾ ਵੀ ਅਸੀਂ ਪੰਜਾਬ ਨੂੰ ਪਾਵਰ ਸਰਪਲਸ ਕਰ ਦਿਆਂਗੇ ਤੇ ਉਸ ਫਾਲਤੂ ਬਿਜਲੀ ਨੂੰ ਚਾਹੇ ਅਸੀਂ ਪਾਕਿਸਤਾਨ ਨੂੰ ਵੇਚੀਏ ਚਾਹੇ ਕਿਸੇ ਨੂੰ ਵੇਚੀਏ, ਉਸ ਵੇਚ ਕੇ ਮੁਨਾਫਾ ਕਮਾ ਕੇ ਬਿਜਲੀ ਦੀ ਰੇਟ ਜਿਹੜੇ ਹੈ ਪੰਜਾਬ 'ਚ ਸਾਰਿਆਂ ਤੋਂ ਸਸਤੇ ਹੋਣਗੇ। ਉਹ ਅੱਜ ਲੋਕਾਂ ਦੇ ਉੱਤੇ ਜਿਹੜਾ ਵਜ਼ਨ ਪੈ ਰਿਹਾ, ਉਹ ਅੱਜ ਇਹ ਲੋਕਾਂ ਦੇ ਵਿਚਾਰ ਕਰਨ ਦੀ ਗੱਲ ਹੈ।
ਤੁਸੀਂ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ ਨੇ ਵਿਧਾਨ ਸਭਾ 'ਚ ਕੁਝ ਹੋਰ ਕਿਹਾ, ਪ੍ਰੈਕਟੀਕਲੀ ਕੁਝ ਹੋਰ ਰਿਹਾ, ਕੁਝ ਹੋਰ ਹੋ ਰਿਹਾ ਹੈਗਾ। ਪ੍ਰਾਈਵੇਟ ਜਿਹੜੇ ਸਾਡੇ ਥਰਮਲ ਨੇ, ਉਹਨਾਂ ਤੋਂ ਕਿਹਾ ਗਿਆ ਕਿ ਸਸਤੀ ਬਿਜਲੀ ਖਰੀਦਾਂਗੇ, ਪਰ ਮਹਿੰਗੀ ਖਰੀਦੀ ਜਾ ਰਹੀ ਹੈ।
ਮਾਨਯੋਗ ਸੀਐਮ ਸਾਹਿਬ ਨੇ ਜੂਨ ਮਹੀਨੇ ਦੋ ਹਜ਼ਾਰ ਬਾਰਾਂ ਦੇ ਅੰਦਰ ਰਿਟਨ ਰਿਪਲਾਈ ਦੇ ਅੰਦਰ ਜਿਹੜਾ ਦੱਸਿਆ ਸੀਗਾ ਵੀ ਜਿਹੜੀ ਰਾਜਪੁਰਾ ਥਰਮਲ ਪਲਾਂਟ ਜਿਹੜਾ ਲੱਗਿਆ ਪ੍ਰਾਈਵੇਟ ਪਾਰਟਨਰਸ਼ਿਪ ਦੇ ਤਹਿਤ, ਜਿੱਥੇ ਸੁਖਬੀਰ ਬਾਦਲ ਜੀ ਦੀ ਗੱਲ ਕਰਦੇ ਹੈ, ਉਹਦਾ ਬਾਦਲ ਸਾਹਿਬ ਨੇ ਕਿਹਾ ਵੀ ਰਾਜਪੁਰਾ ਥਰਮਲ ਪਲਾਂਟ ਤੋਂ ਸਾਨੂੰ ਦੋ ਰੁਪਈਏ ਉਨਾਨਵੇਂ ਪੈਸੇ ਦੇ ਹਿਸਾਬ ਨਾਲ ਲੈਵਲਾਈਜ਼ਡ ਟੈਰਿਫ ਤੇ ਬਿਜਲੀ ਮਿਲੂਗੀ। ਤੇ ਅੱਜ ਜਿਹੜੀ ਪੇਮੈਂਟ ਪੰਦਰਾਂ ਸੋਲਾਂ ਚ ਕੀਤੀ ਗਈ ਹੈ ਤਾਂ ਰਾਜਪੁਰਾ ਥਰਮਲ ਪਲਾਂਟ ਨੂੰ ਚਾਰ ਰੁਪਈਏ ਪੰਜ ਪੈਸੇ ਦੇ ਹਿਸਾਬ ਨਾਲ ਉਹ ਬਿਜਲੀ ਦਿੱਤੀ ਗਈ ਹੈ। ਤੇ ਇਸੇ ਤਰ੍ਹਾਂ ਦੋ ਰੁਪਈਏ ਤੀਹ ਪੈਸੇ ਦੇ ਹਿਸਾਬ ਨਾਲ ਕਰੀਬਨ ਜਿਹੜਾ ਐਗਰੀਮੈਂਟ ਸੀਗਾ ਉਹ ਤਲਵੰਡੀ ਸਾਬੋ ਪਲਾਂਟ ਦੇ ਨਾਲ ਸੀਗਾ। ਦੋਨਾਂ ਪਲਾਂਟਸ ਨੂੰ ਮਿਲਾ ਕੇ ਪਿਛਲੇ ਸਾਲ ਪੰਜਾਬ ਸਰਕਾਰ ਨੇ ਕਰੀਬਨ ਅਠਾਰਾਂ ਸੌ ਦਸ ਕਰੋੜ ਰੁਪਈਏ ਫਾਲਤੂ ਜਿਹੜੇ ਐਗਰੀਮੈਂਟ ਵਾਲੇ ਰੇਟ ਸੀ ਉਹਨਾਂ ਤੋਂ ਫਾਲਤੂ ਪੇਮੈਂਟ ਕੀਤੀ ਹੈ ਤੇ ਉਹਦਾ ਬੋਝ ਜਿਹੜਾ ਹੈ ਪੰਜਾਬ ਦੇ ਲੋਕਾਂ ਦਾ ਪੈ ਰਿਹਾ। ਇਸੇ ਕਰਕੇ ਆਮ ਬੰਦਾ ਜਦੋਂ ਬਿਜਲੀ ਸਵਿਚ ਔਨ ਕਰਦਾ ਹੈ ਤਾਂ ਉਹਨੂੰ ਕਰੰਟ ਲੱਗਦਾ ਹੈ ਬਿਜਲੀ ਦਾ ਨਹੀਂ, ਬਿੱਲ ਦੇਖ ਕੇ ਕਰੰਟ ਲੱਗਦਾ ਹੈ।
ਤੁਹਾਡੀ ਸਰਕਾਰ ਆਈ ਤਾਂ ਤੁਸੀਂ ਕੋਈ ਇਹਦੇ ਤੇ ਕੁਝ ਸੋਚਣ ਜਾ ਰਹੇ ਹੋ, ਰੀਥਿੰਕ ਕਰ ਰਹੇ ਹੋਗੇ ਇਹਨਾਂ ਪਲਾਂਟਾਂ ਬਾਰੇ?
ਦੇਖੋ, ਇਹ ਜਿਹੜੇ ਪਾਵਰ ਪਰਚੇਜ਼ ਐਗਰੀਮੈਂਟ ਕੀਤੇ ਗਏ ਹੈ ਪੀਪੀਏ ਤਿੰਨਾਂ ਨਾਲ, ਚਾਹੇ ਉਹ ਜੀਵੀਕੇ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਪਲਾਂਟ ਹੈ, ਚਾਹੇ ਰਾਜਪੁਰਾ, ਚਾਹੇ ਤਲਵੰਡੀ ਸਾਬੋ ਵਾਲਾ ਪਲਾਂਟ ਹੈ, ਤਿੰਨੋਂ ਪਲਾਂਟਸ ਦਾ ਕੈਗ ਜਿਹੜੀ ਸਾਡੀ ਕੰਪਟਰੋਲਰ ਐਂਡ ਆਡੀਟਰ ਜਨਰਲ ਹੈ, ਉਹਨਾਂ ਨੂੰ ਨਾਲ ਲੈ ਕੇ ਸਿਟਿੰਗ ਜੱਜ ਤੇ ਜਿਹੜੇ ਐਕਸਪਰਟ ਹੈ, ਜਿਹੜੇ ਪੀਐਸਈਬੀ ਦੇ ਪੁਰਾਣੇ ਮਾਹਿਰ ਹੈ, ਉਹਨਾਂ ਨੂੰ ਬਿਠਾ ਕੇ ਕਮੇਟੀ ਬਣਾ ਕੇ ਟਾਈਮ ਬਾਉਂਡ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਵਾਈ ਜਾਊਗੀ, ਤਾਂ ਕਿ ਅਗਰ ਕੋਈ ਲੂਟ ਹੈ, ਅਗਰ ਕੋਈ ਪੰਜਾਬ ਦੇ ਲੋਕਾਂ ਦੇ ਉੱਤੇ ਐਡੀਸ਼ਨਲ ਬੋਝ ਪਾਇਆ ਜਾ ਰਿਹਾ ਜੋ ਬਚਾਇਆ ਜਾ ਸਕਦਾ ਹੈ, ਜਾਂ ਜਿਹੜੇ ਇੰਡਸਟਰੀਅਲ ਹਾਊਸਿਸ ਹੈ ਮਿਲ ਮਿਲੀ ਭਗਤ ਨਾਲ ਪੰਜਾਬ ਦੇ ਲੋਕਾਂ ਨੂੰ ਲੁੱਟ ਰਹੇ ਹੈ, ਉਸ ਲੁੱਟ ਦਾ ਪੈਸਾ ਵਾਪਸ ਲਿਆ ਕੇ ਪੰਜਾਬ ਦੇ ਲੋਕਾਂ ਨੂੰ ਸਸਤੀ ਬਿਜਲੀ ਮੁਹੱਈਆ ਕਰਾਉਣਾ ਕਾਂਗਰਸ ਪਾਰਟੀ ਦੀ ਪ੍ਰਾਥਮਿਕਤਾ ਹੋਊਗੀ।
ਜਿਹੜੇ ਪੁਰਾਣੇ ਆਪਣੇ ਪਲਾਂਟ ਨੇਗੇ, ਤੁਸੀਂ ਕਾਫੀ ਸਟੱਡੀ ਕਰਦੇ ਹੋ ਇਹਨਾਂ ਚੀਜ਼ਾਂ ਬਾਰੇ, ਉਹਨਾਂ ਦਾ ਕੀ ਹਾਲ ਅੱਜ ਕੱਲ੍ਹ?
ਦੇਖੋ, ਜਿਹੜੇ ਸਾਡੇ ਆਪਣੇ ਪੀਐਸਈਬੀ ਦੇ ਪਲਾਂਟ ਲੱਗੇ ਸੀ, ਲਹਿਰਾ, ਮੁਹੱਬਤ, ਬਠਿੰਡਾ, ਇਸੇ ਤਰ੍ਹਾਂ ਨੰਗਲ, ਜਿਹੜੇ ਸਾਡੇ ਪਲਾਂਟ ਸੀਗੇ, ਉਹਨਾਂ ਤੋਂ ਜਿੱਦਣ ਇਹ ਪਲਾਂਟ ਚਾਲੂ ਹੋਏ ਕਰੀਬਨ ਸਤਾਰਾਂ ਹਜ਼ਾਰ ਮਿਲੀਅਨ ਯੂਨਿਟ ਸਾਡੇ ਆਪਣੇ ਪਲਾਂਟ ਹੈ, ਉਹਨਾਂ ਤੋਂ ਇੰਨੇ ਲੱਖ ਯੂਨਿਟ ਬਿਜਲੀ ਪੈਦਾ ਹੋ ਰਹੀ ਸੀ। ਆਪਣੇ ਪਲਾਂਟ ਬੰਦ ਕਰਕੇ ਜਿਸ ਤੋਂ ਸਸਤੀ ਬਿਜਲੀ ਮਿਲ ਰਹੀ ਸੀ, ਉਹਨਾਂ ਨੂੰ ਸਤਾਰਾਂ ਹਜ਼ਾਰ ਤੋਂ ਘਟਾ ਕੇ ਬਹੱਤਰ ਸੌ ਲੱਖ ਯੂਨਿਟ ਤੇ ਪੰਜਾਬ ਸਰਕਾਰ ਲਿਆਈ, ਕਿਉਂਕਿ ਇਹ ਜਿਹੜਾ ਤਲਵੰਡੀ ਸਾਬੋ, ਰਾਜਪੁਰਾ ਜਾਂ ਚਾਹੇ ਜੀਵੀਕੇ ਵਾਲੇ ਗੋਇੰਦਵਾਲ ਸਾਹਿਬ ਜਿਹੜੇ ਐਗਰੀਮੈਂਟ ਹੈ, ਉਹਨਾਂ ਦੇ ਵਿੱਚ ਐਗਰੀਮੈਂਟ ਇਸ ਕਿਸਮ ਦਾ ਲਿਖਿਆ ਗਿਆ ਹੈ ਵੀ ਪਲਾਂਟ ਚਾਹੇ ਚੱਲੇ ਚਾਹੇ ਨਾ ਚੱਲੇ, ਸਰਕਾਰ ਬਿਜਲੀ ਲਵੇ ਚਾਹੇ ਨਾ ਲਵੇ, ਉਹਨਾਂ ਨੂੰ ਉਹਨਾਂ ਦੀ ਪੇਮੈਂਟ ਮਿਲਦੀ ਰਹੂਗੀ। ਉਹ ਪੇਮੈਂਟ ਜਿਹੜੀ ਉਹਨਾਂ ਨੂੰ ਦੇਣੀ ਪਊਗੀ, ਇਸ ਕਰਕੇ ਆਪਣੇ ਪਲਾਂਟ ਬੰਦ ਕਰ ਰੱਖੇ, ਉਹਨਾਂ ਤੋਂ ਮਹਿੰਗੀ ਬਿਜਲੀ ਖਰੀਦ ਰਹੇ ਹੈ। ਸਾਡੇ ਜਿਹੜੇ ਪਲਾਂਟ ਸਸਤੀ ਬਿਜਲੀ ਪੈਦਾ ਕਰ ਸਕਦੇ ਸੀ, ਉਹ ਬੰਦ ਕੀਤੇ ਪਏ ਹੈ। ਇਹਦਾ ਕੋਈ ਤਰਕ ਜਿਹੜਾ ਮੇਰੇ ਸਮਝ ਨਹੀਂ ਆਇਆ, ਨਾ ਹੀ ਸੁਖਬੀਰ ਬਾਦਲ ਜੀ ਅਸੈਂਬਲੀ 'ਚ ਸਮਾ ਨਾ ਸਮਝਾ ਸਕੇ। ਤੇ ਪੰਜਾਬ ਦੇ ਲੋਕ ਤਾਂ ਕਹਿੰਦੇ ਵੀ ਸਾਨੂੰ ਸਸਤੀ ਬਿਜਲੀ ਮਿਲੇ, ਤੇ ਉਹ ਸਸਤੀ ਬਿਜਲੀ ਦਾ ਜਿਹੜਾ ਦਾਅਵਾ ਸੁਖਬੀਰ ਜੀ ਦਾ ਉਹ ਬਿਲਕੁਲ ਝੂਠਾ ਸਾਬਤ ਹੋਇਆ।
ਤੁਹਾਨੂੰ ਲੱਗਦਾ ਨਹੀਂ ਪ੍ਰਾਈਵੇਟਾਈਜੇਸ਼ਨ ਆ ਜਿਹੜਾ ਹਰ ਮਸਲੇ ਦੇ ਅੰਦਰ ਜਨਤਕ ਚੀਜ਼ਾਂ ਵਧਣੀਆਂ ਚਾਹੀਦੀਆਂ, ਸਰਕਾਰ ਜਨਤਕ ਖੇਤਰ ਜ਼ਿਆਦਾ ਕੰਮ ਕਰੇ, ਇਹ ਚਾਹੇ ਐਜੂਕੇਸ਼ਨ ਆ ਚਾਹੇ ਬਿਜਲੀ ਆ, ਹਰ ਤਰ੍ਹਾਂ ਦੇ ਅੰਦਰ ਪ੍ਰੋਬਲਮ ਆਉਂਦੀ ਹੈ, ਮਹਿੰਗੀ ਹੁੰਦੀ ਆ ਉਹ?
ਦੇਖੋ, ਇੱਕ ਬਹੁਤ ਵੱਡੀ ਡਿਬੇਟ ਹੈ ਵੀ ਆ ਪ੍ਰਾਈਵੇਟਾਈਜੇਸ਼ਨ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ। ਇਹਦੇ ਤੇ ਡਿਟੇਲ 'ਚ ਟੀਵੀ ਇੰਟਰਵਿਊ 'ਚ ਨਹੀਂ ਡਿਸਕਸ ਕੀਤਾ ਜਾ ਸਕਦਾ, ਪਰ ਮੇਨ ਰਿਜ਼ਲਟ ਹੈ ਵੀ ਜੋ ਵੀ ਐਂਡ ਰਿਜ਼ਲਟ ਹੋਵੇ ਪੰਜਾਬ ਦੇ ਲੋਕਾਂ ਦਾ ਉਸ 'ਚ ਭਲਾ ਹੋਣਾ ਚਾਹੀਦਾ। ਪਰ ਇੱਥੇ ਮੈਨੂੰ ਕੋਈ ਭਲਾ ਨਹੀਂ ਦਿਸ ਰਿਹਾ। ਜੇ ਅਗਰ ਭਲਾ ਕਿਸੇ ਦਾ ਹੋ ਰਿਹਾ ਤਾਂ ਇੰਡਸਟਰੀਅਲ ਹਾਊਸਿਸ ਦਾ ਹੋ ਰਿਹਾ, ਇਹਨਾਂ ਸਾਹੂਕਾਰਾਂ ਦਾ ਹੋ ਰਿਹਾ, ਚਾਹੇ ਮਿਸਟਰ ਅਗਰਵਾਲ ਹੈ, ਚਾਹੇ ਐਲ ਐਨ ਟੀ ਹੈ, ਚਾਹੇ ਜੀਵੀਕੇ ਹੈ, ਇਹਨਾਂ ਦਾ ਮੁਨਾਫਾ ਤਾਂ ਹੋ ਰਿਹਾ, ਪਰ ਬੋਝ ਜਿਹੜਾ ਪੰਜਾਬ ਦੀ ਜਨਤਾ ਦੇ ਉੱਤੇ ਵਧੇ ਹੋਏ ਬਿਜਲੀ ਦੇ ਬਿੱਲਾਂ ਦਾ ਪੈ ਰਿਹਾ।
ਧੰਨਵਾਦ ਜਾਖੜ ਸਾਹਿਬ। ਇਹ ਸਨ ਸੁਨੀਲ ਕੁਮਾਰ ਜਾਖੜ, ਜਿਨ੍ਹਾਂ ਦਾ ਕਹਿਣਾ ਕਿ ਅੰਕੜੇ ਗਲਤ ਪੇਸ਼ ਕੀਤੇ ਜਾ ਰਹੇ ਨੇ ਪੰਜਾਬ ਦੀ ਬਿਜਲੀ ਦੇ ਬਾਰੇ। ਜੋ ਅਸਲ ਸੱਚ ਹੈਗਾ ਉਹ ਇਹਨਾਂ ਦੇ ਅੰਕੜਿਆਂ 'ਚ ਆ, ਜੋ ਸੁਖਬੀਰ ਬਾਦਲ ਨੇ ਅੰਕੜੇ ਪੇਸ਼ ਕੀਤੇ ਨੇ ਉਹ ਗਲਤ ਅੰਕੜੇ ਨੇ ਔਰ ਬਿਜਲੀ ਪੰਜਾਬ ਦੇ ਅੰਦਰ ਲਗਾਤਾਰ ਮਹਿੰਗੀ ਹੋ ਰਹੀ ਹੈ, ਸਸਤੀ ਨਹੀਂ ਹੋ ਰਹੀ। ਹਰਿਆਣੇ ਤੇ ਚੰਡੀਗੜ੍ਹ ਤੋਂ ਵੀ ਬਿਜਲੀ ਮਹਿੰਗੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਯਾਦਵਿੰਦਰ ਸਿੰਘ, ਏਬੀਪੀ ਨਿਊਜ਼, ਚੰਡੀਗੜ੍ਹ।